ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ। ਨਸ਼ਾ ਕਰਦੇ ਛੱਡਤਾ ਸੀ ਸਾਨੂੰ। ਚਲੋ ਜੇ ਧੱਕਾ ਦਿੱਤਾ ਵਾ ਬਾਬਾ ਜੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ, ਪਰਮਾਤਮਾ ਨੇ ਆਪਣਾ ਪਿਓ ਮੰਨਿਆ, ਉਹਨੇ ਆਪਣੀ ਮਾਂ ਮੰਨਿਆ। ਜਦ ਕਿ ਸਾਡੇ ਕੋਲ ਮਾਂ ਪਿਓ ਸਾਡਾ, ਮੇਰੀ ਮਾਂ ਹੈਗੀ ਆ। ਨਹੀਂ, ਸਾਰਿਆਂ ਨੇ ਛੱਡਤਾ ਸੀ, ਸਾਰੇ ਆਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੇਹੜੀ ਲਾ ਲਈ ਆ, ਸਾਡੀ ਬੇਇੱਜ਼ਤੀ ਕਰਾਤੀ ਆ, ਸਾਨੂੰ ਇੱਦਾਂ ਕਰਾਤਾ, ਸਾਨੂੰ ਉੱਦਾਂ ਕਰਾਤਾ ਵਾ। ਮੇਰੇ ਕੋਲ ਛੋਟੀ ਜੀ ਇੱਕ ਰੇਹੜੀ ਆ, ਇਹੀ ਸਮਝ ਲਓ ਮੇਰਾ ਬ੍ਰਾਂਡ ਆ। ਕੁਛ ਟਾਈਮ ਲੱਗੂਗਾ ਇਹਨੂੰ ਅੱਗੇ ਅੱਗੇ ਵਧਾਉਣ 'ਤੇ, ਸੋ ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਵੱਧਦੀ ਹੈ।
ਕੀ ਸੁਪਨਾ ਆਇਆ ਸਰ?
ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ। ਸੋ ਮੋਸਟ welcome ਮੇਰੇ ਬ੍ਰਾਂਡ 'ਚ ਤੁਹਾਡਾ ਰਿਸ਼ਤੇਦਾਰ ਤੇ ਮੇਰੇ ਕੈਫੇ 'ਚ ਉਦੋਂ ਆਏ ਜਦੋਂ ਬ੍ਰਾਂਡ ਬਣ ਗਿਆ, ਪਹਿਲਾਂ ਮੇਰੇ ਘਰ ਨਾ ਆਇਓ।
ਉਸ ਪਿਓ ਦੇ ਮੂੰਹ ਦੇ ਵਿੱਚ ਬਹੁਤ ਵੱਡੀ ਥੱਪੜ ਆ, ਚਪੇੜ ਹੈ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਰੂਰਤ ਸੀਗੀ ਤੇ ਇਹਨਾਂ ਨੂੰ ਛੱਡ ਗਿਆ। ਨੇਹਾ ਜੀ, ਇਹ ਜਿਹੜੇ ਬੱਚੇ ਅੱਜ ਕੱਲ੍ਹ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ, ਸਾਡੇ ਕੋਲ ਹੋਣਾ ਕੁਝ ਨਹੀਂ, ਇਹ ਬੱਚੀ ਵੱਲ ਵੇਖ ਕੇ ਕੁਝ ਸਿੱਖੋ।
ਜਿਹੜਾ ਨਾਮ ਕੀ ਤੁਹਾਡਾ?
ਕੋਮਲਪ੍ਰੀਤ ਕੌਰ, ਸਤਾਰਾਂ ਸਾਲ।
ਉਮਰ? ਇਹ ਚਾਹ ਦੀ ਸਟਾਲ ਲਾਉਣਾ ਪੈ ਰਿਹਾ ਤੁਹਾਨੂੰ, ਕੀ ਮਜਬੂਰੀ ਹੈ?
ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਛੱਡਤਾ ਤੇ ਮੰਮਾ ਮੇਰੇ ਕੰਮ ਨਹੀਂ ਨਾ ਜ਼ਿਆਦਾ ਕਰ ਸਕਦੇ, ਸੋ that's ਦਾ ਤਾਂ ਕਰਕੇ ਲਾਉਣਾ ਪਿਆ ਕਿਉਂਕਿ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕੀ ਕਰਦੇ ਸੀ ਪਿਤਾ ਜੀ ਤੁਹਾਡੇ?
ਨਸ਼ਾ ਕਰਦੇ ਛੱਡਤਾ ਸੀ ਸਾਨੂੰ।
ਕਿੰਨੇ ਕੁ ਤਸੀਹੇ ਦਿੰਦੇ ਸੀ?
ਹਾਂਜੀ,
ਕਿੰਨੇ ਕੁ ਮਾੜੇ ਹਾਲਾਤਾਂ 'ਚ ਰਹੇ ਤੁਸੀਂ?
ਹਾਲਾਤ ਤਾਂ ਵੀਰ ਜੀ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ। ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ।
ਪਰ ਬਾਪ ਵਾਸਤੇ ਤਾਂ ਧੀਆਂ ਬੜੀਆਂ ਪਿਆਰੀਆਂ ਹੁੰਦੀਆਂ ਨੇ, ਤੁਹਾਡੇ ਪਿਤਾ ਨੇ ਕਿਉਂ ਸਾਥ ਛੱਡਿਆ ਤੁਹਾਡਾ?
ਸਰ ਉਹ ਨਾਂ ਦਾ ਹੀ ਪਿਤਾ ਵਾ, ਉੱਦਾਂ ਨਹੀਂ ਹੈਗਾ, ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਉਹ ਕਦੀ ਬੱਚਿਆਂ ਨੂੰ ਧੱਕਾ ਨਹੀਂ ਦਿੰਦਾ। ਚਲੋ ਬੱਚਿਆਂ ਨੂੰ ਕੀ, ਆਪਣੀ ਘਰ ਵਾਲੀ ਨੂੰ ਨਹੀਂ ਧੱਕਾ ਦਿੰਦਾ। ਚਲੋ ਜੇ ਧੱਕਾ ਦਿੱਤਾ ਵਾ ਬਾਬਾ ਜੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ, ਪਰਮਾਤਮਾ ਨੇ ਆਪਣਾ ਪਿਓ ਮੰਨਿਆ, ਉਹਨੇ ਆਪਣੀ ਮਾਂ ਮੰਨਿਆ। ਜਦ ਕਿ ਸਾਡੇ ਕੋਲ ਮਾਂ ਪਿਓ ਸਾਡਾ, ਮੇਰੀ ਮਾਂ ਹੈਗੀ ਆ।
ਕਿੰਨੇ ਕੁ ਮਾੜੇ ਹਾਲਾਤਾਂ ਦੇ ਵਿੱਚ ਰਹੇ ਹੋ?
ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮਾੜੇ ਸੀ। ਦਿਹਾੜੀਆਂ ਕਰਨੀਆਂ, ਲੋਕਾਂ ਦੇ ਘਰਾਂ ਦੇ ਕੰਮ ਕਰਨੇ, ਮੱਝਾਂ ਦੀਆਂ ਧਾਰਾਂ ਚੋਣੀਆਂ। ਕਦੇ ਸੋਚਿਆ ਨਹੀਂ ਕਿ ਮੰਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿਮੀਂਦਾਰਾਂ ਦੀ ਧੀ ਹੋ ਕੇ ਇਹ ਕੰਮ ਕਰਨੇ ਪੈਣਗੇ।
ਤੁਸੀਂ ਪੜ੍ਹਦੇ ਵੀ ਹੋ?
ਹਾਂਜੀ, ਪਲੱਸ ਟੂ ਕਲਾਸ।
ਤਾਂ ਜਦੋਂ ਸਟਾਲ ਲਾਇਆ, ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸੇ ਨੇ ਸਾਥ ਦਿੱਤਾ?
ਨਹੀਂ, ਸਾਰਿਆਂ ਨੇ ਛੱਡਤਾ ਸੀ, ਸਾਰੇ ਆਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੇਹੜੀ ਲਾ ਲਈ ਆ, ਸਾਡੀ ਬੇਇੱਜ਼ਤੀ ਕਰਾਤੀ ਆ, ਸਾਨੂੰ ਇੱਦਾਂ ਕਰਾਤਾ, ਸਾਨੂੰ ਉੱਦਾਂ ਕਰਾਤਾ ਵਾ। ਭਾਈ ਸਾਡੇ ਹੁਣ ਰੇਹੜੀ ਆ, ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡ੍ਰੀਮ ਇਹੀ ਹੈ ਇਹਨੂੰ ਬ੍ਰਾਂਡ ਬਣਾਉਣਾ, ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ। ਸੋ ਮੋਸਟ welcome ਮੇਰੇ ਬ੍ਰਾਂਡ 'ਚ ਤੁਹਾਡਾ ਰਿਸ਼ਤੇਦਾਰ ਤੇ ਮੇਰੇ ਕੈਫੇ 'ਚ ਉਦੋਂ ਆਇਓ ਜਦੋਂ ਬ੍ਰਾਂਡ ਬਣ ਗਿਆ, ਪਹਿਲਾਂ ਮੇਰੇ ਘਰ ਨਾ ਆਇਓ।
ਜਿੱਥੇ ਤੁਸੀਂ ਪੜ੍ਹਦੇ ਹੋ, ਉਹਨਾਂ ਨਾਲ ਫਰੈਂਡਸ ਤੁਹਾਡੀਆਂ ਨੇ, ਸਹੇਲੀਆਂ ਤੁਹਾਡੀਆਂ ਨੇ, ਕੀ ਜਵਾਬ?
ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ, ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲੇ ਹੋ, but I don't care because ਤਾਨੇ ਮਿਹਣੇ ਵੱਜਦੇ ਰਹਿੰਦੇ ਨੇ, ਤਾਈਓ ਬੰਦਾ ਸੰਭਲਦਾ, ਕਿਉਂਕਿ ਘਿਓ ਨਾਲ ਜਾਂ ਬਦਾਮਾਂ ਨਾਲ ਅਕਲ ਨਹੀਂ ਆਉਂਦੀ ਹੈਗੀ, ਆਉਂਦੀ ਤਾਂ ਠੋਕਰਾਂ ਨਾਲ ਤੇ ਮਿਹਣਿਆਂ ਨਾਲ ਆਉਂਦੀ ਆ। ਚਲੋ thanks ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ। I am so strong ਤੇ ਤਾਈਓ ਮੇਰੀ ਆਹ ਚੀਜ਼, ਮੇਰਾ ਬ੍ਰਾਂਡ, ਮੇਰੇ ਕੋਲ ਛੋਟੀ ਜੀ ਇੱਕ ਰੇਹੜੀ ਆ, ਇਹੀ ਸਮਝ ਲਓ ਮੇਰਾ ਬ੍ਰਾਂਡ ਆ। ਕੁਛ ਟਾਈਮ ਲੱਗੂਗਾ ਇਹਨੂੰ ਅੱਗੇ ਅੱਗੇ ਵਧਾਉਣ ਤੇ, ਸੋ ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਵੱਧਦੀ ਹੈ।
ਕੀ ਸੁਪਨਾ ਹੈ ਤੁਹਾਡਾ?
ਸੁਪਨਾ ਤੇ ਆਹੀ ਹੈ ਕਿ ਕੋਮਲ ਸਤਿਗੁਰੂ ਨੂੰ, ਟੀ ਸਟਾਲ ਨੂੰ ਅੱਗੇ ਵਧਾਉਣਾ ਵਾ। ਮੈਂ ਐਡ ਔਨ ਚੀਜ਼ਾਂ ਕਰੂੰਗੀ ਨਾਲ ਨਾਲ, ਕਿਉਂਕਿ ਇਕੱਲੀ ਚਾਹ ਨਾਲ ਕੰਮ ਨਹੀਂ ਸਰਨਾ, ਹਰ ਇੱਕ ਬ੍ਰਾਂਡ 'ਚ ਆਪਸ਼ਨਸ ਹੁੰਦੀਆਂ ਨੇ, ਮੈਂ ਵੀ ਆਪਸ਼ਨਸ ਰੱਖੂੰਗੀ ਤੇ ਬਾਕੀ ਕੰਮ ਆਪਾਂ ਚਲਾਵਾਂਗੇ step by step.
Ki address ਕੀ ਹੈ ਤੁਹਾਡਾ ਜੀ, phone number,
Nine five zero ten five four seven zero six, ਪਚਾਨਵੇਂ ਜ਼ੀਰੋ ਦਸ ਚੁਰੰਜਾ ਸੱਤ ਸੌ ਛੇ with the Google Pay and ਨਾਮ ਕੋਮਲਪ੍ਰੀਤ ਕੌਰ। ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ, ਸ਼ਹੀਦ ਦਰਸ਼ਨ ਫੇਰੂਮਨ ਪਬਲਿਕ ਸਕੂਲ ਤੋਂ ਸਾਹਮਣੇ ਆ Satguru tea stall.
Timing?
Timing morning ਛੇ ਵਜੇ ਤੋਂ ਸ਼ਾਮ ਦੇ ਸਾਢੇ ਛੇ ਵਜੇ ਤੱਕ।
ਬਹੁਤ ਸੋਹਣਾ ਉਪਰਾਲਾ ਜੀ ਇਹ, ਜਿਸ ਤਰ੍ਹਾਂ ਬੇਟੀ ਨੇ ਇੱਕ ਪਿਤਾ ਦਾ ਐਕਸੈਪਟ, ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਰੋਗੇ, ਤੁਸੀਂ ਭੁੱਖੇ ਮਰੋਗੇ, ਤੁਸੀਂ ਮੇਰੇ ਪੈਰਾਂ ਤੇ ਡਿੱਗੋਗੇ। ਔਰ ਬੇਟੀ ਨੇ ਕੋਈ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲ੍ਹਿਆ ਚਾਹ ਦਾ, ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਸਟਾਲ ਨੂੰ ਇੱਕ ਬ੍ਰਾਂਡ ਬਣਾਵਾਂ ਔਰ ਮੈਂ ਕਿਸੇ ਕੈਫੇ ਹਾਊਸ ਤੱਕ ਪਹੁੰਚਾਂ। ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਛ ਹੈ ਨਹੀਂ ਗਾ, ਇੱਥੇ ਨੌਕਰੀਆਂ ਨਹੀਂ ਹੈਗੀਆਂ, ਇੱਥੇ ਬਿਜ਼ਨਸ ਨਹੀਂ ਹੈਗਾ। ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇੱਥੇ ਖੋਲ੍ਹ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਹਾਂ। ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ, ਚਪੇੜ ਹੈ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਰੂਰਤ ਸੀਗੀ ਤੇ ਇਹਨਾਂ ਨੂੰ ਛੱਡ ਗਿਆ। ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ, ਚਾਹ ਵਾਲੇ, ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੇਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਿਣਗੇ ਕਿ ਬੇਟਾ ਤੁਸੀਂ ਜਿੱਥੋਂ ਕੰਮ ਸਿੱਖਿਆ ਸਾਡਾ ਬੱਚਾ ਇੱਥੇ ਰੱਖ ਲਓ, ਸਾਡੇ ਬੱਚਿਆਂ ਨੂੰ ਥੋੜ੍ਹਾ ਕੰਮ ਸਿਖਾ ਦਿਓ। ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ। ਤੇ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ, ਮਿਹਣੇ ਮਾਰਦੇ ਸੀਗੇ, ਉਹ ਇਹਨਾਂ ਕੋਲ ਆ ਕੇ ਇਹਦੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿੱਦਾਂ ਸਫਲ ਹੋਇਆ।
ਕੀ ਦੱਸਿਆ ਪਿਤਾ ਜੀ ਨੇ ਕਿਉਂ ਛੱਡਿਆ ਇਹਨਾਂ ਨੇ?
ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਮਾਰ ਕੁਟਾਈ ਕਰਦੇ ਸੀ ਬੱਚਿਆਂ ਨੂੰ, ਘਰਦਿਆਂ ਨੂੰ, ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ। ਤੇ ਜਦੋਂ ਇਹਨਾਂ ਨੂੰ ਛੱਡ ਕੇ ਚਲੇ ਗਏ ਨੇ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ। ਤੇ ਅੱਜ ਜਿਸ ਤਰ੍ਹਾਂ ਇਹਨਾਂ ਨੇ ਸਟਾਰਟ ਕੀਤਾ ਚਾਹ ਦਾ ਕੰਮ, ਤੇ ਇਹਦੇ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ, ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨਾਂ ਨੂੰ ਤਾਨੇ ਮਾਰਦੇ ਨੇ, ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ ਉਹਦੇ ਪਿੱਛੇ ਉਹਦੀ ਹਕੀਕਤ ਦੇਖੋ, ਉਹਦਾ ਕੰਮ ਹਮੇਸ਼ਾ ਜ਼ੀਰੋ ਤੋਂ, ਕੋਈ ਵੀ ਗਿਣਤੀ ਜਿਹੜੀ ਹੈ ਨਾ ਉਹ ਜ਼ੀਰੋ ਤੋਂ ਸਟਾਰਟ ਹੁੰਦੀ ਹੈ। ਹੇਠਲੇ ਲੈਵਲ ਤੋਂ ਕੰਮ ਜਿਹੜਾ ਸਟਾਰਟ ਕੀਤਾ ਜਾਵੇ, ਉੱਪਰਲੇ ਲੈਵਲ ਤੱਕ ਪਹੁੰਚਦਾ ਪਹੁੰਚਦਾ ਉਹਨੂੰ ਚਾਰ ਚੰਨ ਲੱਗਦੇ ਨੇ। ਤੁਸੀਂ ਆਉਣ ਵਾਲੇ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਜੀ।
ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਜੀ, ਇਹ ਜਿਹੜੇ ਬੱਚੇ ਅੱਜ ਕੱਲ੍ਹ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਝ ਕਰ ਨਹੀਂ ਸਕਦੇ, ਸਾਡੇ ਕੋਲ ਹੋਣਾ ਕੁਝ ਨਹੀਂ, ਇਹ ਬੱਚੀ ਵੱਲ ਵੇਖ ਕੇ ਕੁਝ ਸਿੱਖੋ ਕਿ ਜੇ ਬੱਚੀ ਨੇ ਅੱਜ ਐਡਾ ਵੱਡਾ ਚੈਲੰਜ ਲੈ ਲਿਆ ਵਾ ਵੀ ਮੈਂ ਕੁਝ ਬਣ ਕੇ ਵਿਖਾਉਣਾ, ਮੈਂ ਟੀ ਸਟਾਲ ਖੋਲ੍ਹ ਕੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣੀ ਆ, ਇਹਦੇ ਵੱਲ ਵੇਖ ਕੇ ਇਹ ਬੱਚੀ ਨੂੰ ਕੁਛ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਨਾ ਛੱਡੋ। ਮੈਂ ਬੱਚੀ ਨੂੰ ਵੀ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨਹੀਂ ਛੱਡਣੀ ਤੇ ਭਰਾ ਦੀ ਵੀ ਨਹੀਂ ਛੱਡਣੀ, ਪੜ੍ਹਾਈ ਨਾਲ ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਇਹ ਵੀ ਚੱਲਦਾ ਜਾਵੇ। ਤੇ ਉਸ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ, ਜਿਹੜੇ ਭੈਣ ਭਰਾ ਦੀ ਸਪੋਰਟ ਕਰਨੀ ਚਾਹੁੰਦੇ ਆ, ਉਹ ਜਦੋਂ ਆਉਂਦੇ ਜਾਂਦੇ ਆ ਅੰਮ੍ਰਿਤਸਰ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ, ਇਹ ਬੇਟੀ ਨੂੰ ਵੀ ਹੌਸਲਾ ਦੇਣ। ਤੇ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕੱਪ ਪੀਵਾਂਗੇ, ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਏਗਾ।